ਆਰਾਮ ਨਾਲ ਪੰਦਰਾਂ ਦੀ ਲੈ ਮਿਲ।
ਆ ਕਿਵੇਂ ਆ ਚੰਨੇ?
ਠੀਕ ਆ।
ਆ ਕਿੰਨੇ ਦੀ ਲਈ ਆ ਇਹ?
ਉਹ ਜਾ ਤੂੰ ਲੈਣੀ ਆ।
ਲਵਾਂ ਜਾਂ ਨਾ, ਮੈਂ ਤੈਨੂੰ ਇੱਕ ਰੇਟ ਹੀ ਪੁੱਛਦਾ ਪਤੰਦਰਾ ਮੈਂ, ਹੈਂ ਦੱਸ।
ਰੇਟ ਹਰੇਕ ਚੀਜ਼ ਦਾ ਪੁੱਛੀ ਜਾਂਦਾ।
ਹਾਂ,
ਕਦੇ ਮੋਟਰ ਦਾ ਪੁੱਛਦਾ, ਹੁਣ ਮੇਰੇ ਸਕੂਟਰੀ ਦਾ ਪੁੱਛੀ ਜਾਂਦਾ।
ਉਹ ਕਵਲਿਆ, ਮੈਂ ਤਾਂ ਤੈਨੂੰ ਰੇਟ ਹੀ ਪੁੱਛਿਆ ਵੀ ਕਿੰਨੇ ਦੀ ਲਈ ਆ, ਤੂੰ ਹੋਰ ਹੀ ਗੱਲਾਂ ਕਰਨ ਲੱਗ ਗਿਆ ਯਾਰ। ਹੈਂ ਪਤੰਦਰਾ, ਲੜਨ ਵਾਲੀਆਂ ਗੱਲਾਂ ਕਰਦਾ ਤੂੰ ਤਾਂ।
ਇਹਦਾ ਲਈ ਆ ਨੱਬੇ ਦੀ।
ਨੱਬੇ ਦੀ?
ਹਾਂ।
ਕਿਹਨੇ ਠੱਗ ਲਿਆ ਤੈਨੂੰ ਇਹ ਨੱਬੇ ਦੀ ਯਾਰ? ਇਹ ਤਾਂ ਪੰਜਾਹ ਸੱਠ ਦੀ ਜਾਂਦੀ ਹੈ, ਚਾਲੀ ਹਜ਼ਾਰ ਦੀ ਆ ਜਾਂਦੀ ਹੈ ਤਾਂ।
ਨਹੀਂ, ਪੰਜਾਹ ਸੱਠ ਦੀ ਨਹੀਂ, ਨੱਬੇ ਹਜ਼ਾਰ ਆ ਰੇਟ।
ਹੈਂ, ਰੇਟ
ਹਾਂ।
ਠੀਕ ਆ। ਤੇ ਫਿਰ ਤੈਨੂੰ ਪੁਲਿਸ ਵਾਲਿਆਂ ਨੇ ਨਹੀਂ ਫੜਿਆ?
ਆ ਪੁਲਿਸ ਵਾਲੇ ਕਿਵੇਂ ਫੜ ਲੈਣਗੇ ਯਾਰ?
ਅਗਲਾ ਕਹਿੰਦਾ ਤੂੰ ਯਾਰ ਇਹ ਨੱਬੇ ਹਜ਼ਾਰ ਦੀ ਲਈ, ਫਿਰ ਰੇਟ ਦਾ ਤਾਂ ਸੱਠ ਹਜ਼ਾਰ ਹੈ।
ਨਹੀਂ, ਪੁਲਿਸ ਦਾ ਖੜਦੀ ਨਹੀਂ ਜਦੋਂ ਆਪਾਂ ਜਾਵੜੀ ਦਾ ਕਹਿੰਦਾ ਜਾਓ ਬਈ।
ਕਿੰਨੀ ਭੱਜਦੀ ਆ ਇਹ?
ਹੈਂ?
ਕਿੰਨੀ ਭੱਜਦੀ ਆ?
ਸੌ।
ਸੌ ਭਜਾ ਦੇਣਾ?
ਨਹੀਂ, ਮੈਂ ਚਾਲੀ ਜਾਂ ਸੱਠ,
ਹੂੰ, ਚਾਲੀ ਪੰਜਾਹ ਸੱਠ ਹਜ਼ਾਰ। ਮੇਰਾ ਇਰਾਦਾ ਮੇਰਾ ਇਰਾਦਾ ਲੈਣ ਦਾ, ਮੇਰਾ ਇਰਾਦਾ ਲੈਣ ਦਾ।
ਐਦੂ ਘੱਟ ਨਹੀਂ। ਹੈਂ? ਤੂੰ ਨਹੀਂ ਲੈ ਸਕਦਾ।
ਕਿਉਂ? ਲਾ ਹੁਣ ਮੈਂ ਰੇਟ ਪੁੱਛਿਆ ਯਾਰ, ਇਹ ਤਾਂ ਗੱਲ ਹੀ ਪਤੰਦਰ ਲੜਨ ਵਾਲੀਆਂ ਕਰੀ ਜਾਂਦਾ। ਲੈ ਦੱਸ ਕੇ ਤੂੰ ਨਹੀਂ
ਉਹ ਕਹਿੰਦਾ ਇਹ ਪੁੱਛਣ ਗਈ ਅੱਗੇ ਤਿੰਨ ਚਾਰ ਹੀ ਪੁੱਛ ਲਿਆ, ਅੱਜ ਫੇਰ ਪੁੱਛਦਾ ਕਿ ਕਿਹੜਾ ਮੋਟਰਸਾਈਕਲ ਪਿੱਛੋਂ ਬਾਈਆ ਕਿੰਨੇ ਦਾ ਲਿਆਂਦਾ। ਬਸ।
ਅਗੇ ਹਰੇਕ ਨੂੰ ਘੇਰਿਆ, ਕਿਹਨੂੰ ਘੇਰਿਆ ਮੈਂ ਯਾਰ? ਤੈਨੂੰ ਇਕੱਲੇ ਨੂੰ ਕਿਹਾ ਮੈਂ ਤਾਂ। ਹੈਂ, ਅੱਜ ਰੇਟ ਪੁੱਛ ਲਿਆ, ਅੱਜ ਤੂੰ ਗਲ ਪੈ ਗਿਆ ਪਤੰਦਰਾ।
ਤੇਰਾ ਅੱਜ ਅੱਜ ਹੋ ਗਿਆ। ਹਾਂ, ਚੱਲ ਠੀਕ ਆ।
ਕਿਤੇ ਕਹਿੰਦੇ ਨਾ ਤੂੰ ਇੱਕ ਦਿਨ ਉਹਨਾਂ ਕੋਲ ਤਾਂ ਕਰੀ ਜਾਂਦੇ ਸੱਤਰ ਨੂੰ ਲਈ, ਅੱਜ ਤੂੰ ਮੈਨੂੰ ਨੱਬੇ ਨੂੰ ਦੱਸੀ ਜਾਂਦਾ।
ਆ ਨਹੀਂ। ਕਿਹਨੂੰ?
ਤੂੰ ਉੱਥੇ ਕਹੀ ਜਾਂਦਾ ਸੀ ਆਪਣੇ ਕੋਲੇ ਅੱਡੇ ਤੇ ਅੱਗੇ ਸੱਤਰ ਨੂੰ ਲਿਆਂਦੀ ਆ।
ਨਹੀਂ ਨਹੀਂ,
ਹਾਂ,
ਉਹਨਾਂ ਕਿੱਥੇ ਲੈਣੀ ਆ, ਉਹ ਵੇਚ ਲੈਣੀ ਆ, ਇਹ ਲੈਣੀ ਆ ਲੈ ਲਈ।
ਨਹੀਂ ਨਹੀਂ, ਜਿਹੜਾ ਤੂੰ ਚੁੱਪ ਕਰ ਗਿਆ, ਦਾਲ ਚ ਕਾਲਾ ਕਾਲਾ ਹੈਗਾ ਯਾਰ, ਕੋਈ ਕੋਈ ਹੋਵੇ ਦਾਲ ਚ ਕਾਲਾ ਹੈਗਾ।
ਹੈਂ? ਨਹੀਂ ਨਹੀਂ
ਜਿਹੜਾ ਤੂੰ ਚੁੱਪ ਕਰ ਗਿਆ। ਰੇਟ ਪੁੱਛਦੇ ਤੂੰ ਗਲ ਪੈਂਦਾ ਰੁਪਈ ਵੀ ਇਹਦਾ ਇਰਾਦਾ ਲੈ ਲਾ ਲਵੇ ਇਹ ਕਿਤੇ ਵੀ ਵੀ ਇਹਨੂੰ ਆਪਾਂ ਮਹਿੰਗੀ ਹੋਈ ਦੱਸ ਦਸ ਵੀਹ ਹਜ਼ਾਰ।
ਮੈਂ ਨਹੀਂ, ਇਹ ਘੱਟ ਨਹੀਂ ਯਾਰ। ਚੱਲ ਤੂੰ ਤੇ ਆਇਆ, ਕੋਈ ਨਾ ਕਰ ਲਾਂਗੇ, ਕਿਉਂ ਕੋਈ ਲੈਣੀ ਨਹੀਂ, ਆਪਾਂ ਘਰ ਦੀ ਗੱਲ ਆ।
ਹੂੰ, ਚੱਲ ਕਰ ਲੇਗਾ। ਹਾਂ, ਟਰਾਈ ਲੈ ਕੇ ਦੇਖ ਲਈਏ।
ਹਾਂ, ਟਰਾਈ ਲੈ ਲੈ ਜਰਾ, ਟਰਾਈ ਦਾ ਕੀ ਆ?
ਠੀਕ, ਜੇ ਡਿੱਗ ਡੁੱਗ ਗਈ,
ਹੈਂ?
ਜੇ ਡਿੱਗ ਡੁੱਗ ਪਈ ਫੇਰ?
ਫੇਰ ਕੀ, ਫੇਰ ਕਿਹੜਾ ਹੋਇਆ ਨੁਕਸਾਨ ਦੇ ਦੀ।
ਓਏ ਵਾਹ ਤੇਰੇ ਚੰਨਿਆ ਤੇਰੇ, ਕਹਿੰਦਾ ਜਿਹੜਾ ਨੁਕਸਾਨ, ਚਲੋ ਉਹ ਤਾਂ ਹੱਕ ਆ ਮੇਰਾ, ਦੇਣ ਦਾ ਵੀ ਹੱਕ ਆ। ਜੇ ਵੱਲ ਡਿੱਗ ਡੁੱਗ ਵੀ ਪਵੇ ਤੇ ਕੋਈ ਹਾਂ ਰਗੜ ਰੁਗੜ ਵੱਜ ਗਈ, ਚਲੋ ਤਾਂ ਮੇਰਾ ਹੱਕ ਹੀ ਆ ਕਰਕੇ ਦੇਣ ਦਾ।
ਚਲਾ ਲਾ, ਚਲਾ ਕੇ ਦੇਖ। ਇਹਦਾ ਤਾਂ ਆਪਾਂ ਭਜਾਈ ਨਹੀਂ ਚਲਾਈ।
ਪਰ ਆ ਯਾਰ ਤੇਰੇ ਵਾਸਤੇ ਬਹੁਤ ਮਾੜੀ ਗੱਲ ਆ, ਜਦੋਂ ਕਦੇ ਪੁੱਛਦਾ ਤੂੰ ਗਲ ਬਹੁਤ ਪੈਂਦਾ। ਉਦੋਂ ਤੂੰ ਪੈਸਿਆਂ ਮੇਰੀ ਵੀ ਗਲ ਪਿਆ ਸੀ।
ਨਹੀਂ ਨਹੀਂ, ਨਾ ਤੂੰ ਭਕਾਈ ਕਰ, ਤੂੰ ਭਕਾਈ ਕਰਾਉਣਾ।
ਹਾਂ, ਹੁਣ ਤੂੰ ਫੇਰ ਸਕੂਟਰੀ ਮੇਰੀ ਗਲ ਪਿਆ। ਕਾਹਦੀ ਭਕਾਈ ਯਾਰ, ਮੈਂ ਤਾਂ ਤੈਨੂੰ ਰੇਟ ਪੁੱਛਿਆ।
ਰੇਟ ਮੈਂ ਤੈਨੂੰ ਦੱਸਤਾ। ਤੂੰ ਇੱਕ ਦਿਨ ਅੱਗੇ ਵੀ ਕਹਿੰਦਾ ਮੈਂ ਲੈਣੀ ਸਕੂਟਰੀ ਦਾ ਕੀ ਰੇਟ ਆ?
ਚੱਲ ਠੀਕ। ਹੂੰ।
ਆਹ ਬਸ।